ਐਸਐਚਓ ਕਨਾਲ ਤੇ ਉਹਦੀ ਟੀਮ ਨੇ ਜਦੋਂ ਉਹਨੂੰ ਸਾਰੇ ਫੈਕਟ ਦੇ ਵੈਰੀਫਾਈ ਕੀਤੇ ਤਾਂ ਪੜਤਾਲ ਕਰਨ ਤੇ ਪਤਾ ਚੱਲਿਆ ਜਿਹੜਾ ਓਮ ਪ੍ਰਕਾਸ਼, ਜਿਹੜਾ ਸਾਡਾ ਇੰਸਪੈਕਟਰ ਰਿਟਾਇਰ ਹੋਇਆ ਸੀਗਾ, ਉਹਦੀ ਕਾਫੀ ਸਮੇਂ ਤੋਂ ਆਪਣੇ ਪਰਿਵਾਰ ਦੇ ਨਾਲ ਜਿਹੜੀ ਸੀ ਅਣਬਣ ਚੱਲ ਰਹੀ ਸੀ। ਉਹ ਆਪਣੇ ਘਰ ਨਹੀਂ ਜਾਂਦਾ ਸੀ। ਆਪਦੀ
ਸਰ, ਕਾਰਨ ਕੀ ਸੀ ਕਤਲ ਹੋਣ ਦਾ, ਕੀ ਸਮਝਦੇ?
ਆਪਦੀ ਵਾਈਫ ਦੇ ਨਾਲ ਜਿਹੜਾ ਸੀਗਾ ਉਹਦਾ ਅਦਾ ਮਾਨਯੋਗ ਅਦਾਲਤ ਦੇ ਵਿੱਚ ਡਾਈਵੋਰਸ ਦਾ ਕੇਸ ਵੀ ਚੱਲਦਾ ਸੀ, ਖਰਚੇ ਦਾ ਕੇਸ ਵੀ ਚੱਲ ਰਿਹਾ ਸੀ, ਜਿਹਦੇ ਕਰਕੇ ਉਹ ਆਪਦੇ ਘਰ ਨਹੀਂ ਜਾ ਰਿਹਾ ਸੀ, ਬਠਿੰਡਾ ਦੇ ਵਿੱਚ ਹੀ ਉਹ ਰਹਿ ਰਿਹਾ ਸੀਗਾ। ਤਾਂ ਜਿਹੜੀਆਂ ਸਾਰੇ ਅਸੀਂ ਐਂਗਲ ਤੋਂ ਉਹਦਾ ਪਤਾ ਕੀਤਾ, ਵੈਰੀਫਾਈ ਕੀਤਾ, ਤਾਂ ਜਿਹੜਾ ਸੀ ਉਹਦਾ ਲੜਕਾ ਜਿਹੜਾ ਸੀਗਾ ਇਸ ਗੱਲ ਤੇ ਖਾਰ ਖਾਂਦਾ ਸੀਗਾ। ਤਾਂ ਕੱਲ ਜਿਹੜਾ ਹੈਗਾ ਸਾਡੇ ਐਸਐਚਓ ਸਾਹਿਬ ਕਨਾਲ ਨੇ ਜਿਹੜਾ ਆਪਣੀ ਟੀਮ ਦੇ ਨਾਲ ਜਿਹੜਾ ਸੀ ਉਹਦੇ ਓਮ ਪ੍ਰਕਾਸ਼ ਦੇ ਬੇਟੇ ਹਰਸਿਮਰਨਜੀਤ ਸਿੰਘ ਉਰਫ ਜੱਗਾ ਨੂੰ ਕੱਲ ਗ੍ਰਿਫਤਾਰ ਕੀਤਾ। ਤਾਂ ਗ੍ਰਿਫਤਾਰ ਤੋਂ ਬਾਅਦ ਜਿਹੜੀ ਉਹਦਾ ਲਾਇਸੈਂਸੀ ਜਿਹੜੀ ਉਹਦੀ ਗਨ ਸੀਗੀ ਉਹ ਵੀ ਬਰਾਮਦ ਕਰ ਲਈ ਹੈ। ਜਿਹੜੇ ਉਸ ਨੇ ਦੋ ਫਾਇਰ ਚਲਾਏ ਸੀ, ਜਿਹੜੇ ਉਹਦੇ ਖਾਲੀ ਕਾਰਤੂਸ ਹੈ, ਉਹ ਵੀ ਬਰਾਮਦ ਕਰ ਲਏ ਆ। ਕੱਲ ਉਹਦੀ ਅਸੀਂ ਗ੍ਰਿਫਤਾਰੀ ਪਾ ਲਈ ਸੀ। ਅੱਜ ਅਸੀਂ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕਰਾਂਗੇ।
ਸਰ, ਕੋਈ ਇਸ ਮਾਮਲੇ 'ਚ ਹੋਰ ਵੀ ਪਰਿਵਾਰਕ ਮੈਂਬਰ ਜਾਂ ਕੋਈ ਦੇ ਨਾਲ ਹੈ ਮੁਲਜ਼ਮ ਦੇ ਕੋਈ ਹੋਰ?
ਸਰ, ਇਹ
ਨਹੀਂ ਜੀ, ਇਨੀਸ਼ੀਅਲ ਹਜੇ ਪੁੱਛਗਿੱਛ ਤੇ ਇਦਾਂ ਦੇ ਪਰਿਵਾਰਕ ਮੈਂਬਰ ਜਾਂ ਕੋਈ ਹੋਰ ਸਾਹਮਣੇ ਨਹੀਂ ਹੈ, ਫਿਰ ਵੀ ਤੇ ਡੂੰਘਾਈ ਨਾਲ ਜਿਹੜੀ ਹੈ।
ਰਿਸ਼ਤਾ ਕੀ ਸਰ ਆਪਸ ਚ ਇਹਨਾਂ ਦਾ, ਮੁੰਡੇ ਤੇ ਜਿਹੜੇ ਮਾਰਨ ਵਾਲੇ ਦਾ ਜੀ?
ਬਾਪ ਬੇਟਾ ਜੀ, ਮਰਨ ਵਾਲਾ ਜਿਹੜਾ ਓਮ ਪ੍ਰਕਾਸ਼ ਹੈ ਉਹਦਾ ਬੇਟਾ ਹੈਗਾ ਹਰਸਿਮਰਨਜੀਤ ਆ ਜਿਹੜਾ।
ਬਾਹਰ ਮਾਰਿਆ ਕਿਉਂ ਸੀ?
ਮਾਰਨ ਦਾ ਕਾਰਨ ਇਹ ਹੈ ਜੀ ਕਾਫੀ ਸਮੇਂ ਤੋਂ ਘਰੇ ਨਹੀਂ ਜਾ ਰਿਹਾ ਸੀ ਉਹ। ਇੱਕ ਉਹਦੀ ਮਾਤਾ ਦੀ ਪਿਛਲੇ ਦੋ ਕੁ ਮਹੀਨੇ, ਦੋਸ਼ੀ ਦੀ ਮਾਤਾ ਦੀ ਦੋ ਕੁ ਮਹੀਨੇ ਪਹਿਲਾਂ ਡੈਥ ਹੋਈ ਹੈ।
ਹੂੰ
ਉਹ ਵੀ ਜ਼ਿਆਦਾ ਜਿਹੜਾ ਹੈਗਾ ਮਾਨਸਿਕ ਪਰੇਸ਼ਾਨ ਕੀਤਾ ਸੀ ਇਹਦੇ ਫਾਦਰ ਨੇ। ਇੱਕ ਤਾਂ ਉਹ ਕਾਜ਼ ਹੈਗਾਗਾ।
ਹੂੰ।
ਸੈਕੰਡ ਇਹਦੀ ਪ੍ਰਾਪਰਟੀ ਦੇ ਉੱਪਰ ਚਾਰ ਪੰਜ ਮਹੀਨੇ ਪਹਿਲਾਂ ਜਿਹੜਾ ਸੀ ਮਰਨ ਵਾਲੇ ਓਮ ਪ੍ਰਕਾਸ਼ ਨੇ ਉਹਦੀ ਆਪਣੀ ਪ੍ਰਾਪਰਟੀ ਤੇ ਲੋਨ ਲੈ ਲਿਆ ਸੀ। ਉਹਦੇ ਬੇਟੇ ਨੂੰ ਲੱਗਿਆ ਕਿ ਜਿਹੜੀ ਮੇਰੀ ਥੋੜੀ ਬਹੁਤ ਪ੍ਰਾਪਰਟੀ ਹੈਗੀ ਹੈ ਇਹ ਸੀਜ਼ ਕਰਵਾ ਦੂਗਾ, ਤੇ ਲੋਨ ਲੈ ਕੇ ਸਾਰੀ ਹੜੱਪ ਕਰ ਜੂਗਾ।
ਜਿਸ ਨਾਲ ਮਾਰਿਆ ਜਿਸ ਨਾਲ ਮਾਰਿਆ ਉਹ ਸਰਕਾਰੀ ਸੀ ਕਿ ਗੈਰ?
ਬੇਟਾ ਇੱਥੇ ਹੀ ਰਹਿ ਰਿਹਾ ਸੀ ਜਾਂ ਬਾਹਰ ਸੀਗਾ ਉਹ?
ਜਿਹੜੀ ਗਨ ਦੇ ਨਾਲ ਉਹਦਾ ਮਰਡਰ ਕੀਤਾਗਾ ਉਹ ਲਾਇਸੈਂਸੀ ਗਨ ਹੈਗੀ ਆ, ਉਹਦੇ ਬੇਟੇ ਦੀ, ਜਿਹੜਾ ਦੋਸ਼ੀ ਹੈ ਉਹਦੇ ਨਾਮ ਤੇ ਹੀ ਹੈਗੀ ਆ।
ਬੇਟਾ ਉਹ ਇੱਥੇ ਹੀ ਰਹਿ ਰਿਹਾ ਉਹ?
ਕਿੱਥੋਂ ਗ੍ਰਿਫਤਾਰ ਕੀਤਾ ਗਿਆ ਸੀ?
ਨਹੀਂ ਜੀ, ਉਹਦਾ ਬੇਟਾ ਜਿਹੜਾ ਸੀਗਾ ਇੱਕ ਪ੍ਰਾਈਵੇਟ ਸਿਕਿਉਰਿਟੀ ਦੇ ਵਿੱਚ ਜੌਬ ਕਰਦਾ ਸੀਗਾ, ਬਤੌਰ ਸਿਕਿਉਰਿਟੀ ਗਾਰਡ, ਤੇ ਜਿਹੜਾ ਵੈਸੇ ਬੇਸਿਕਲੀ ਉਹ ਜਿਹੜਾ ਜੈਤੋ ਆਪਦੇ ਘਰ ਦੇ ਵਿੱਚ ਰਹਿ ਰਿਹਾ ਸੀ।
ਘਰੋਂ ਹੀ ਗ੍ਰਿਫਤਾਰ ਕੀਤਾ ਗਿਆ ਜੀ?
ਨਹੀਂ ਜੀ, ਇਹਨੂੰ ਅਸੀਂ ਅਮਰਪੁਰਾ ਬਸਤੀ ਤੋਂ ਕੱਲ ਜਿਹੜਾ ਹੈਗਾ ਇਨਫੋਰਮੇਸ਼ਨ ਤੇ ਅਰੈਸਟ ਕੀਤਾ।
ਸਰ, ਜਿਹੜਾ ਪਿਓ ਦਾ ਇਹਨੇ ਕਤਲ ਕੀਤਾ ਸੀ, ਉਹ ਜਿਹੜਾ ਰਿਟਾਇਰ ਹੈਗੇ ਸੀ, ਜਿਹੜੇ ਉਹਨਾਂ ਦੇ ਫਾਦਰ ਸਾਹਿਬ ਕਿਹੜੇ ਰੈਂਕ ਤੇ ਸੀ ਤੇ ਕਿੱਥੋਂ ਰਿਟਾਇਰ ਹੋਏ ਸੀ ਜੀ ਉਹ?
ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਹੀ ਦੋ ਹਜ਼ਾਰ ਨੌਂ ਦੇ ਵਿੱਚ ਇੰਸਪੈਕਟਰ ਰੈਂਕ ਤੋਂ ਰਿਟਾਇਰ ਹੋਏ ਸੀ।
ਰਿਟਾਇਰ ਹੋਏ ਸੀ। ਅੱਜ ਫਿਰ ਕੋਰਟ 'ਚ ਪੇਸ਼ ਕਰਕੇ ਲਿੱਤਾ ਹੋਊਗਾ ਰਿਮਾਂਡ ਜੀ?
ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਜੀ, ਉਹਦਾ ਪੁਲਿਸ ਰਿਮਾਂਡ ਹਾਸਲ ਕਰ ਰਹੇ
ਆਪਾਂ ਕਹਿ ਸਕਦੇ ਹਾਂ ਸਰ, ਜੇ ਸਾਰਾ ਜਿਹੜਾ ਮਰਡਰ ਹੋਇਆ ਹੈ ਵੀ ਇੱਕ ਪ੍ਰਾਪਰਟੀ ਨੂੰ ਲੈ ਕੇ ਹੋਇਆ ਜੀ ਇਹ?
ਹਾਂ। ਮਤਲਬ ਮੇਨ ਬੱਚੇ ਨੂੰ ਹੁੰਦਾ ਵੀ ਉਹਦੀ ਪ੍ਰਾਪਰਟੀ ਜਿਹੜੀ ਖਤਮ ਨਾ ਹੋਵੇ, ਉਹਦੀ ਪ੍ਰਾਪਰਟੀ ਜਿਉਂਦੀ ਤਿਉਂ ਰਹਿ ਜੇ। ਉਹਦੇ ਫਾਦਰ ਨੇ ਲੋਨ ਲੈ ਲਿਆ, ਘਰੇ ਨਹੀਂ ਜਾਂਦਾ ਸੀ, ਜਿਸ ਕਰਕੇ ਉਹਨੂੰ ਇਹ ਸੀ ਜਿਹੜਾ ਥੋੜੀ ਬਹੁਤ ਹੋਰ ਪ੍ਰਾਪਰਟੀ ਬਚੀ ਹੈ ਉਹ ਵੀ ਇਸ ਤਰ੍ਹਾਂ ਹੀ ਖਤਮ ਕਰ ਦੂਗਾ, ਜਿਸ ਇਸੇ ਰੰਜਿਸ਼ ਤਹਿਤ ਜਿਹੜਾ ਸੀ ਉਹਨੇ ਮਰਡਰ ਕੀਤਾ।
ਤੁਹਾਨੂੰ ਲੱਗਦਾ ਕੋਈ ਹੋਰ ਹਾਦਸੇ ਹੋਣ ਦੀ ਵੀ ਉਮੀਦ ਹੈਗੀ ਹੈ?
ਦੇਖੋ ਜੀ, ਉਮੀਦ ਤਾਂ ਕਰਦੇ ਹੈਗੇ ਆ, ਜਦੋਂ ਪੁੱਛਗਿੱਛ ਡੂੰਘਾਈ ਨਾਲ ਕਰਾਂਗੇ ਤਾਂ ਕੁਝ ਵੀ ਹੋਰ ਮਿਲ ਸਕਦਾ।
ਠੀਕ।